ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਭਾਰਤ ਦੇ ਵਿੱਚ ਆਉਣ ਵਾਲੀ ਇਹ ਵੱਡੀ ਤਬਾਹੀ, ਕੁਦਰਤ ਨੇ ਦਿਖਾਇਆ ਇਹ ਵੱਡਾ ਸੰਕੇਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਓਰਫਿਸ਼ ਵਰਗੀ ਰਹੱਸਮਈ ਮੱਛੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਕੁਦਰਤੀ ਸੰਸਾਰ ਦੇ ਵਿੱਚ ਅਜੇ ਵੀ ਬਹੁਤ ਸਾਰੇ ਰਹੱਸ ਨਾਲ ਭਰਿਆ ਹੋਇਆ ਹੈ। ਓਰਫਿਸ਼, ਜਿਸ ਦਾ ਵਿਗਿਆਨਕ ਨਾਮ ਰੇਗਲੇਸਕ ਗਲੋਸਨੋ ਹੈ, ਦੁਨੀਆ ਦੀ ਸਭ ਤੋਂ ਲੰਬੀ ਹੱਡੀ ਵਾਲੀ ਮੱਛੀਆਂ 'ਚੋਂ ਇੱਕ ਮੰਨੀ ਜਾਂਦੀ ਹੈ। ਇਹ ਮੱਛੀ ਅਕਸਰ ਹੀ 200 ਤੋਂ 1000 ਮੀਟਰ ਦੀ ਡੂੰਘਾਈ 'ਤੇ ਰਹਿੰਦੀ ਹੈ ਅਤੇ 30 ਫੁੱਟ ਤੱਕ ਲੰਬੀ ਹੋ ਸਕਦੀ ਹੈ। ਜਿਹਾ ਓਰਫਿਸ਼ ਦਾ ਸਰੀਰ ਚਮਕਦਾਰ ਚਾਂਦੀ ਦੇ ਰਿਬਨ ਵਾਂਗ ਲਹਿਰਾਉਂਦਾ ਹੈ। ਇਸ ਦੇ ਸਿਰ ਦੇ ਉੱਪਰ ਇੱਕ ਲੰਬਾ ਲਾਲ ਫਿਨ ਵਰਗਾ ਕਰਸਟ ਹੁੰਦਾ ਹੈ। ਇਸ ਦੀ ਸਤ੍ਹਾ 'ਤੇ ਆਉਣ ਵਾਲਾ ਇੱਕ ਬਹੁਤ ਹੀ ਦੁਰਲੱਭ ਘਟਨਾ ਮੰਨਿਆ ਜਾਂਦਾ ਹੈ। ਤਾਮਿਲਨਾਡੂ ਦੇ ਤੱਟਵਰਤੀ ਖੇਤਰ ਦੇ ਵਿੱਚ ਮਛੇਰਿਆਂ ਨੇ ਇੱਕ ਵਿਸ਼ਾਲ ਓਰਫਿਸ਼ ਫੜੀ, ਜਿਸ ਨੇ ਸਥਾਨਕ ਲੋਕਾਂ ਦੇ ਵਿੱਚ ਡਰ ਅਤੇ ਉਤਸੁਕਤਾ ਫੈਲਾ ਦਿੱਤੀ। ਇਸ ਨੂੰ ਇੱਕ ਵਿਨਾਸ਼ਕਾਰੀ ਮੱਛੀ ਕਿਹਾ ਜਾਣ ਲੱਗਾ ਹੈ। ਓਰਫਿਸ਼ ਦਾ ਇਤਿਹਾਸ ਲਈ ਕੁਦਰਤੀ ਆਫਤਾਂ ਨਾਲ ਜੁੜਿਆ ਹੋਇਆ। ਇਸ ਦੀ ਮੌਜੂਦਗੀ ਨੂੰ ਅਕਸਰ ਭੂਚਾਲ, ਸੁਨਾਮੀ ਦੇ ਪੂਰਵਗਾਮੀ ਵਜੋਂ ਦਿਖਾਇਆ ਜਾਂਦਾ ਹੈ। ਜਾਪਾਨ ਦੇ ਫਿਕੂਸ਼ੀਮਾ ਵਿੱਚ ਸਾਲ 2011 ਦੇ ਵਿੱਚ ਆਏ ਭੂਚਾਲ ਦੇ ਸਮਾਨ ਸੁਨਾਮੀ ਤੋਂ ਪਹਿਲਾਂ ਕਈ ਓਰਫਿਸ਼ਾਂ ਕਿਨਾਰਿਆਂ 'ਤੇ ਬਹੁਤ ਵੇਖਿਆ ਗਿਆ ਸਨ। ਮੈਕਸੀਕੋ ਦੇ ਵਿੱਚ ਇਹ ਵੱਡੇ ਭੂਚਾਲ ਤੋਂ ਪਹਿਲਾਂ ਓਰਫਿਸ਼ ਸਮੁੰਦਰ ਵਿੱਚ ਤੈਰਦੀਆਂ ਪਾਈਆਂ ਗਈਆਂ। ਸਾਲ 2020 ਦੇ ਦੌਰਾਨ ਫਿਲੀਪੀਨਜ਼ ਦੇ ਵਿੱਚ ਦੋ ਓਰਫਿਸ਼ਾਂ ਦੇਖੀਆਂ ਗਈਆਂ ਸਨ ਤੇ ਕੁਝ ਦਿਨ ਬਾਅਦ ਭੂਚਾਲ।